ਬਲਦ ਆਉਂਦਾ ਵਾ, ਜਿਹਦੀ ਕੀਮਤ 24 ਲੱਖ ਰੁਪਈਆ ਲੈ ਕੇ ਫਿਰ ਆਹ ਗਊ ਦੇ ਜਾਏ ਨੇ ਵੀਰੋ, ਜਿੱਥੇ ਤਹਿਲਕਾ ਪੰਜਾਬ ਦੇ ਵਿੱਚ ਇਹ ਪਿੰਡ ਦੌਧਰ ਢੁੱਡੀਕੇ ਦੇ ਲਾਗੇ ਮਸ਼ਹੂਰ ਪਿੰਡ ਆ। ਨੇਤਰ ਬਾਈ, ਜਿਹੜਾ ਆਹ ਬੱਚਾ ਜਾਂਦਾ ਹੈ, ਇਹ ਸ਼ੌਂਕ ਆ ਪੰਜਾਬੀਆਂ ਦੇ। ਗੋਰੇ ਖੰਘੇ ਸੀ, ਤਾਂਹੀਓਂ ਟੰਗੇ ਸੀ ਆੜ੍ਹਤੀਆ ਸਾਹਿਬ। ਆਹ ਜਿਹੜਾ ਅੰਗਰੇਜ਼ ਆਉਂਦਾ ਵਾ, ਪਿਛਲੇ 5 ਮਹੀਨਿਆਂ ਦਾ ਲਗਾਤਾਰ ਦਾ ਜੇਤੂ ਆ, ਇਕੱਠੀ ਜੋੜੀ ਬਣੀ ਹੋਈ ਆ ਤੇ ਅੱਜ ਟੱਕਰ ਆ ਇਹ, ਜਿੱਥੇ ਪਾਲਾ ਘੁਲਾਲ ਵਾਲਾ, ਹੀਪੂ ਘੁਲਾਲ ਵਾਲਾ, ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਬਿਹਾਲਾ। ਦੇਖਦੇ ਆਂ ਗੱਲ ਅੱਜ ਕਿੱਥੇ ਜੁੜਦੀ ਆ। ਕੁੰਡੀਆਂ ਦੇ ਸਿੰਗ ਫਸੇ ਹੋਏ ਆ। ਪੰਡਤ ਜੱਬੋ ਮਾਜਰੇ ਨੇ ਵੀ ਮੱਥਾ ਟੇਕ ਕੇ ਠਾਹ ਗੱਡੀ ਜੁੜੀ ਆਉਣੀ ਆ ਤੇ ਮੁਕਾਬਲਾ ਸ਼ੁਰੂ ਹੋਣ ਲੱਗਿਆ ਵਾ ਅਗਲੀ ਸ਼ਿਫਟ ਦਾ। ਤੇ ਪ੍ਰਮਾਤਮਾ ਕਿਰਪਾ ਕਰੇ ਤੇ ਦੇਖਦੇ ਆਂ ਬਾਈ ਜੀ ਫਿਰ ਗੱਡੀ ਕਿਹੜੀ ਆਉਂਦੀ ਆ।
ਜਿਹਦੀ ਔਰ ਹੀਰ ਦੀ ਬਾਂਹ ਵਰਗੀ ਏ, ਸੱਪਣੀ ਵਾਂਗ ਵਲ
ਆ ਗਈ ਬਾਈ।
ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ ਫੇਰ ਮਿਲਾਂਗੇ। ਕਹਿੰਦੇ ਜੱਟ ਦੀ ਮਰਸਰੀ ਜਾਵੇ, ਹੱਟ ਪਿੱਛੇ ਫੇਰ ਮਿਲਾਂਗੇ। ਕਹਿੰਦੇ ਜੱਟ ਦੀ ਮਰਸਰੀ ਜਾਵੇ।
ਅਪ 25 ਸੈਕਿੰਡ, 25 ਪੁਆਇੰਟ ਆ। ਬਾਈ ਜੀ, ਮਾਰਿਓ ਤਾਂ ਦੋਨਾਂ ਤੇ ਇੱਕੋ। ਇਹ ਆ 25 25 50 ਤੇ ਮੈਨੂੰ ਕਿਤੇ ਜੱਗਾ ਢੰਡੋਰ ਵਾਲਾ ਦਿਖਾ। ਇਹ ਜੱਗਾ ਢੰਡੋਰ ਵਾਲਾ, ਮੇਜਰ ਬਿਹਾਲੇ ਵਾਲਾ, ਰਾਜੂ ਸਰਹਾਲੇ ਵਾਲਾ, ਟੀਜੇ ਸ਼ੇਰਗਿੱਲ ਜਗਤਪੁਰ ਵਾਲਾ, ਪਾਲੇ ਘੁਲਾਲ ਵਾਲਾ। ਪਰਲੇ ਪਾਸੇ ਅੰਗਰੇਜ਼ ਭੱਜ ਗਿਆ, ਅੰਗਰੇਜ਼ ਭੱਜ ਗਿਆ ਤੇ ਉਰਲੇ ਪਾਸੇ ਹਰਵਿੰਦਰ ਸਮਾਣਾ ਇਟਲੀ, ਮੋਰਿੰਡੇ ਦੇ ਕੋਲੇ ਪਿੰਡ ਸਮਾਣਾ, ਇਹ ਇਟਲੀ ਵਾਲੇ ਹਰਵਿੰਦਰ ਦਾ ਭੱਜ ਗਿਆ। ਤਾਰਾ ਦੌਧਰ ਢੁੱਡੀਕੇ ਲਾਗੇ ਆ, ਜਿੱਥੇ ਲਾਲਾ ਲਾਜਪਤ ਰਾਏ ਜੀ ਦਾ ਪਿੰਡ ਆ, ਢੁੱਡੀਕੇ ਦੇ ਲਾਗੇ ਪਿੰਡ ਦੌਧਰ ਆ, ਮਸ਼ਹੂਰ ਪਿੰਡ, ਉੱਥੋਂ ਦੇ ਤਾਰੇ ਦਾ ਭੱਜ ਗਿਆ ਵਾ। ਜੀਤੂ ਢੈਪੀ ਦਾ ਭੱਜ ਗਿਆ, ਚੈਨੀ ਮੋਹਾਲੀ ਦਾ ਭੱਜ ਗਿਆ। ਦੇਖਦੇ ਆਂ।